ਸੋਚੋ, ਜੇਕਰ ਅਚਾਨਕ ਉੱਡਦੇ ਹੋਏ ਹਵਾਈ ਜਹਾਜ਼ ਦੀ ਛੱਤ ਆਸਮਾਨ ਵਿੱਚ ਹੀ ਉੱਡ ਜਾਵੇ ਤਾਂ ਯਾਤਰੀਆਂ ਵਿੱਚ ਕਿਹੋ ਜਿਹਾ ਖੌਫ ਦਾ ਮਾਹੌਲ ਹੋਵੇਗਾ। ਜੀ ਹਾਂ, ਅਪ੍ਰੈਲ 1988 ਵਿੱਚ ਇੱਕ ਅਜਿਹੀ ਸਥਿਤੀ ਬਣੀ ਜਿਸ ਵਿੱਚ ਲੱਗਿਆ ਕਿ ਅਲੋਹਾ ਏਅਰਲਾਈਨ ਦੇ 98 ਯਾਤਰੀਆਂ ਦਾ ਇਸ ਦੁਨੀਆ ਨੂੰ ਅਲਵਿਦਾ ਕਹਿਣ ਦਾ ਸਮਾਂ ਆ ਗਿਆ ਹੈ। ਦਰਅਸਲ ਇਹ ਜਹਾਜ਼ ਹਵਾਈ ਟਾਪੂ ਦੇ ਦੋ ਟਾਪੂਆਂ ਦੇ ਵਿਚਕਾਰ ਇੱਕ ਛੋਟੀ ਜਿਹੀ ਉਡਾਨ ਤੇ ਸੀ, ਜਦੋਂ ਇਸ ਦਾ ਉੱਪਰ ਵਾਲਾ ਹਿੱਸਾ 24,000 ਫੁੱਟ ਦੀ ਉਚਾਈ ਤੇ ਜਹਾਜ਼ ਨਾਲੋਂ ਵੱਖ ਹੋ ਗਿਆ। ਇਸ ਦੌਰਾਨ ਇੱਕ ਸੀਨੀਅਰ ਫਲਾਈਟ ਅਟੈਂਡੈਂਟ ਜੋ ਯਾਤਰੀਆਂ ਨੂੰ ਪੀਣ ਵਾਲੇ ਪਦਾਰਥ ਸੌਂਪ ਰਹੇ ਸਨ, ਉਹ ਹਵਾ ਵਿੱਚ ਉੱਡ ਗਏ। ਇਹ ਮੰਜ਼ਰ ਦੇਖ ਕੇ ਯਾਤਰੀ ਹੱਕੇ-ਬੱਕੇ ਰਹਿ ਗਏ ਅਤੇ ਯਾਤਰੀਆਂ ਦੀ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਇੱਕ ਕਮਜ਼ੋਰ ਜਿਹੀ ਲਾਈਨ ਖੜੀ ਸੀ। ਹਵਾ ਵਿੱਚ ਉੱਡਦਾ ਬਿਨਾਂ ਛੱਤ ਵਾਲਾ ਜਹਾਜ਼ ਅਤੇ ਹੇਠਾਂ ਪ੍ਰਸ਼ਾਂਤ ਮਹਾਸਾਗਰ, ਯਾਤਰੀਆਂ ਨੂੰ ਦੋਵਾਂ ਪਾਸੋਂ ਮੌਤ ਨੇ ਘੇਰਿਆ ਹੋਇਆ ਸੀ। ਅਕਸਰ ਸੰਕਟ ਦੇ ਮਾਹੌਲ ਵਿੱਚ ਕੋਈ ਨਾ ਕੋਈ ਨਾਇਕ ਉੱਪਰ ਨੂੰ ਉੱਭਰ ਆਉਂਦੇ ਹਨ ਅਤੇ ਇਸ ਸਮੇਂ ਵੀ ਕੁਝ ਅਜਿਹਾ ਹੀ ਹੋਇਆ। 28 ਅਪ੍ਰੈਲ 1988 ਨੂੰ ਅਲੋਹਾ ਏਅਰਲਾਈਨਜ਼ ਦਾ ਬੋਇੰਗ 737 ਹਵਾਈ ਦੇ ਹਿਲੂ ਹਵਾਈ ਅੱਡੇ ਤੋਂ ਦੁਪਹਿਰ 1:25 ਤੇ ਹੋਨੋਲੁਲੂ ਅੰਤਰਰਾਸ਼ਟਰੀ ਹਵਾਈ ਅੱਡੇ ਲਈ ਰਵਾਨਾ ਹੋਇਆ। ਕਿਸੇ ਸਮੱਸਿਆ ਦੀ ਸਥਿਤੀ ਵਿੱਚ ਜਹਾਜ਼ ਮਾਊਈ ਹਵਾਈ ਅੱਡੇ ਤੇ ਉਤਰ ਸਕਦਾ ਸੀ। ਦੋਵਾਂ ਟਾਪੂਆਂ ਦੇ ਵਿਚਕਾਰ ਲਗਭਗ 35 ਮਿੰਟ ਦੀ ਉਡਾਣ ਸੀ ਅਤੇ ਜ਼ਿਆਦਾਤਰ ਸਮਾਂ ਉਡਾਣ ਭਰਨ ਅਤੇ ਉਤਰਨ ਤੇ ਲੱਗਦਾ ਸੀ। ਜਹਾਜ਼ ਨੇ ਬਹੁਤ ਹੀ ਥੋੜ੍ਹੇ ਸਮੇਂ ਲਈ ਆਪਣੀ ਤੈਅ ਉਚਾਈ ਤੇ ਰਹਿਣਾ ਸੀ। ਜਹਾਜ਼ ਦੇ ਮੁੱਖ ਪਾਇਲਟ ਕਪਤਾਨ ਰਾਬਰਟ ਸ਼ੌਰਨਸ਼ਾਈਮਰ 44 ਸਾਲ ਦੇ ਸਨ ਅਤੇ 11 ਸਾਲ ਤੋਂ ਇਸ ਉਡਾਨ ਕੰਪਨੀ ਨਾਲ ਜੁੜੇ ਹੋਏ ਸਨ। ਉਹਨਾਂ ਕੋਲ ਕੁੱਲ 8000 ਘੰਟੇ ਉਡਾਨ ਦਾ ਤਜਰਬਾ ਸੀ, ਜਿਸ ਵਿੱਚੋਂ ਕੁੱਲ 6700 ਘੰਟੇ ਉਹਨਾਂ ਨੇ ਬੋਇੰਗ 737 ਉਡਾਨ ਵਿੱਚ ਬਿਤਾਏ ਸਨ। ਕਾਕਪਿਟ ਵਿੱਚ ਫਸਟ ਆਫੀਸਰ ਮੈਡਲੀਨ ਟੌਪਕਿੰਸ ਸਨ। ਇਹ 37 ਸਾਲਾ ਸਹਿ ਪਾਇਲਟ ਨੂੰ ਉਹਨਾਂ ਦੇ ਕਰੀਬੀ ਮੀਮ ਕਹਿ ਕੇ ਬੁਲਾਉਂਦੇ ਸਨ। ਉਹਨਾਂ ਕੋਲ ਕੁੱਲ 8000 ਘੰਟੇ ਉਡਾਨ ਦਾ ਤਜਰਬਾ ਸੀ ਅਤੇ ਜਿਸ ਵਿੱਚ ਬੋਇੰਗ 737 ਦੇ 3500 ਘੰਟੇ ਸ਼ਾਮਿਲ ਸਨ। ਦਿਨ ਬਿਲਕੁਲ ਆਮ ਵਾਂਗ ਸੀ ਅਤੇ ਮੌਸਮ ਸਾਫ਼ ਸੀ, ਇਸ ਲਈ ਫਸਟ ਆਫੀਸਰ ਮੀਮ ਨੇ ਟੇਕ ਆਫ ਅਤੇ ਫਲਾਈਟ ਆਪਰੇਸ਼ਨਾਂ ਦਾ ਚਾਰਜ ਸੰਭਾਲ ਲਿਆ, ਜਦਕਿ ਕੈਪਟਨ ਰਾਬਰਟ ਨੇ ਏਅਰ ਟ੍ਰੈਫਿਕ ਦੇ ਸੰਚਾਰ ਅਤੇ ਰੂਟੀਨ ਕੰਮਾਂ ਨੂੰ ਸੰਭਾਲ ਲਿਆ। ਉਡਾਨ ਦਾ ਸਮਾਂ ਘੱਟ ਹੋਣ ਕਰਕੇ ਫਲਾਈਟ ਅਟੈਂਡੈਂਟ ਯਾਤਰੀਆਂ ਨੂੰ ਪੀਣ ਵਾਲੇ ਪਦਾਰਥ ਉਦੋਂ ਹੀ ਪਰੋਸਦੇ ਸਨ ਜਦੋਂ ਜਹਾਜ਼ ਆਪਣੀ ਨਿਯਮਤ ਉਚਾਈ ਤੇ ਪਹੁੰਚਦਾ ਸੀ। ਹਾਲਾਂਕਿ ਯਾਤਰੀਆਂ ਨੂੰ ਉਸ ਸਮੇਂ ਵੀ ਆਪਣੀਆਂ ਸੀਟ ਬੈਲਟਾਂ ਬੰਨ੍ਹੇ ਰੱਖਣ ਦੀਆਂ ਹਦਾਇਤਾਂ ਹੁੰਦੀਆਂ ਸਨ। 58 ਸਾਲਾ ਕਲਾਰਾ ਬੈਲ ਲੈਸਿੰਗ ਮੁੱਖ ਫਲਾਈਟ ਅਟੈਂਡੈਂਟ ਸਨ, ਜੋ 37 ਸਾਲਾਂ ਤੋਂ ਇਸ ਏਅਰਲਾਈਨ ਨਾਲ ਜੁੜੇ ਹੋਏ ਸਨ। ਉਹਨਾਂ ਨੂੰ ਉਹਨਾਂ ਦੇ ਸਹਿਯੋਗੀ ਅਕਸਰ ਸੀਬੀ ਕਹਿ ਕੇ ਬੁਲਾਉਂਦੇ ਸਨ। ਕਲਾਰਾ ਅਗਲੀ ਕਤਾਰ ਵਿੱਚ ਯਾਤਰੀਆਂ ਨੂੰ ਪੀਣ ਵਾਲੇ ਪਦਾਰਥ ਪਰੋਸ ਰਹੀ ਸੀ, ਜਦ ਕਿ ਹੋਰ ਫਲਾਈਟ ਅਟੈਂਡੈਂਟ ਪਿਛਲੇ ਪਾਸੇ ਡਿਊਟੀ ਦੇ ਰਹੇ ਸਨ। ਇਸ ਦੌਰਾਨ ਕਲਾਰਾ ਨੇ ਜੋਏ ਨੂੰ ਦੱਸਿਆ ਕਿ ਉਹ ਆਖਰੀ ਵਾਰ ਪੀਣ ਵਾਲੇ ਪਦਾਰਥ ਸੌਂਪ ਰਹੀ ਹੈ ਕਿਉਂਕਿ ਜਹਾਜ਼ ਜਲਦ ਹੀ ਉਤਰਨ ਵਾਲਾ ਸੀ। ਉਹ ਅਜੇ ਦੱਸ ਹੀ ਰਹੀ ਸੀ ਕਿ ਅਚਾਨਕ ਇੱਕ ਧਮਾਕਾ ਹੋਇਆ ਅਤੇ ਜਹਾਜ਼ ਦਾ ਉੱਪਰ ਵਾਲਾ 18 ਫੁੱਟ ਹਿੱਸਾ ਹਵਾ ਵਿੱਚ ਉੱਡ ਗਿਆ। ਇੱਕ ਵੂਸ਼ ਵਰਗੀ ਆਵਾਜ਼ ਆਈ ਅਤੇ ਕਲਾਰਾ ਨੂੰ ਜਹਾਜ਼ ਵਿੱਚੋਂ ਬਾਹਰ ਸੁੱਟ ਦਿੱਤਾ। ਉੱਪਰ ਆਸਮਾਨ ਅਤੇ ਹੇਠਾਂ ਸਮੁੰਦਰ। ਯਾਤਰੀ ਇਸ ਮੰਜ਼ਰ ਨੂੰ ਦੇਖ ਰਹੇ ਸਨ ਅਤੇ ਗਹਿਰੇ ਸਦਮੇ ਵਿੱਚ ਸਨ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਜਹਾਜ਼ ਵਿੱਚ ਧਮਾਕਾ ਹੋਇਆ ਹੈ ਜਾਂ ਕੁਝ ਹੋਰ। ਇੱਕ ਕਨਵਰਟੇਬਲ ਕਾਰ ਵਾਂਗ ਜਹਾਜ਼ ਦੀਆਂ ਸੀਟਾਂ ਦੀਆਂ ਪੰਜ ਕਤਾਰਾਂ ਦੋਵੇਂ ਪਾਸਿਓਂ ਖੁੱਲ੍ਹੀਆਂ ਹੋਈਆਂ ਸਨ ਅਤੇ ਜਹਾਜ਼ ਆਪਣੀ ਆਮ ਗਤੀ ਨਾਲ ਉੱਡ ਰਿਹਾ ਸੀ ਅਤੇ ਯਾਤਰੀਆਂ ਨੂੰ ਤੂਫਾਨ ਦੀ ਗਤੀ ਨਾਲ ਹਵਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕੈਪਟਨ ਅਤੇ ਫਸਟ ਅਫਸਰ ਨੂੰ ਜਹਾਜ਼ ਦੇ ਪਿਛਲੇ ਪਾਸਿਓਂ ਇੱਕ ਆਵਾਜ਼ ਸੁਣਾਈ ਦਿੱਤੀ। ਜਦ ਉਹਨਾਂ ਨੇ ਦੇਖਿਆ ਤਾਂ ਕਾਕਪਿਟ ਦਾ ਦਰਵਾਜ਼ਾ ਹੀ ਨਹੀਂ ਦਿਖਾਈ ਦੇ ਰਿਹਾ ਸੀ, ਸਗੋਂ ਪਿਛਲੇ ਪਾਸੇ ਉਹਨਾਂ ਨੂੰ ਸਿਰਫ ਆਸਮਾਨ ਦਿਖਾਈ ਦੇ ਰਿਹਾ ਸੀ। ਜਹਾਜ਼ ਵਿੱਚ ਹਵਾ ਦਾ ਦਬਾਅ ਘਟਣ ਕਾਰਨ ਆਕਸੀਜਨ ਮਾਸਕ ਹੇਠਾਂ ਡਿੱਗ ਪਏ। ਹਾਲਾਂਕਿ ਖੁਸ਼ਕਿਸਮਤੀ ਨਾਲ ਯਾਤਰੀ ਹਾਲੇ ਵੀ ਆਪਣੀਆਂ ਸੀਟਾਂ ਉੱਤੇ ਬੈਠੇ ਹੋਏ ਸਨ, ਕਿਉਂਕਿ ਯਾਤਰੀਆਂ ਨੂੰ ਹਾਲੇ ਸੀਟ ਬੈਲਟਾਂ ਉਤਾਰਨ ਦੇ ਨਿਰਦੇਸ਼ ਨਹੀਂ ਮਿਲੇ ਸਨ। ਹਵਾ ਬਰਦਾਸ਼ਤ ਤੋਂ ਬਾਹਰ ਸੀ, ਪਰ ਯਾਤਰੀ ਅਜੇ ਵੀ ਆਪਣੀਆਂ ਸੀਟਾਂ ਉੱਤੇ ਡਟੇ ਹੋਏ ਸਨ। ਜਹਾਜ਼ ਵਿੱਚੋਂ ਤਾਰਾਂ, ਲੋਹੇ ਦੀਆਂ ਸਲਾਖਾਂ ਅਤੇ ਹੋਰ ਮਲਬਾ ਹਵਾ ਵਿੱਚ ਉੱਡ ਰਿਹਾ ਸੀ ਅਤੇ ਸਾਹਮਣੇ ਵਾਲੀ ਟਰੇ ਨਾਲ ਟਕਰਾਉਣ ਕਾਰਨ ਯਾਤਰੀਆਂ ਦੇ ਚਿਹਰਿਆਂ ਅਤੇ ਸਿਰਾਂ ਉੱਤੇ ਸੱਟਾਂ ਲੱਗੀਆਂ, ਪਰ ਉਹ ਪਤਲੀ ਜਿਹੀ ਸੀਟ ਬੈਲਟ ਜ਼ਿੰਦਗੀ ਅਤੇ ਮੌਤ ਵਿਚਕਾਰ ਖੜ੍ਹੀ ਸੀ। ਇੱਕ Air Hostess ਦੇ ਸਿਰ ਤੇ ਗੰਭੀਰ ਸੱਟ ਲੱਗੀ ਅਤੇ ਤੀਜਾ ਸਹਾਇਕ ਯਾਤਰੀਆਂ ਨੂੰ ਸੀਟ ਬੈਲਟਾਂ ਬੰਨ੍ਹੇ ਰੱਖਣ ਅਤੇ ਸਬਰ ਰੱਖਣ ਦੀਆਂ ਹਦਾਇਤਾਂ ਦੇ ਰਿਹਾ ਸੀ। ਆਕਸੀਜਨ ਮਾਸਕ ਤਾਂ ਲਟਕ ਰਹੇ ਸਨ, ਪਰ ਉਹਨਾਂ ਵਿੱਚ ਹਵਾ ਨਹੀਂ ਆ ਰਹੀ ਸੀ। ਇੰਨੀ ਜ਼ਿਆਦਾ ਉਚਾਈ ਤੇ ਯਾਤਰੀਆਂ ਨੂੰ ਬਹੁਤ ਠੰਡ ਲੱਗ ਰਹੀ ਸੀ ਅਤੇ ਆਕਸੀਜਨ ਨਾ ਮਿਲਣ ਕਾਰਨ ਉਹ ਮੌਤ ਵੱਲ ਵਧ ਰਹੇ ਸਨ। ਯਾਤਰੀ ਕਾਕਪਿਟ ਵਿੱਚ ਪਾਇਲਟ ਦੀ ਹਾਲਤ ਨਹੀਂ ਦੇਖ ਸਕਦੇ ਸਨ ਅਤੇ ਜਹਾਜ਼ ਹੌਲੀ-ਹੌਲੀ ਹੇਠਾਂ ਵੱਲ ਜਾ ਰਿਹਾ। ਉਹਨਾਂ ਨੂੰ ਲੱਗਾ ਕਿ ਪਾਇਲਟਾਂ ਨੇ ਆਪਣਾ ਸਥਿਤੀ ਤੋਂ ਕੰਟਰੋਲ ਗਵਾ ਦਿੱਤਾ ਹੈ ਅਤੇ ਜਹਾਜ਼ ਸਮੁੰਦਰ ਵੱਲ ਜਾ ਰਿਹਾ। ਫਿਰ ਅਚਾਨਕ ਜਹਾਜ਼ ਇੱਕ ਉਚਾਈ ਤੇ ਰੁਕ ਗਿਆ ਜਿੱਥੇ ਸਾਹ ਲੈਣਾ ਆਸਾਨ ਸੀ ਅਤੇ ਯਾਤਰੀ ਆਪਣਾ ਸਾਹ ਰੋਕ ਕੇ ਬੈਠੇ ਸਨ। ਜਹਾਜ਼ ਸਥਿਰ ਸੀ ਅਤੇ ਮੁੜ ਰਿਹਾ ਸੀ। ਫਿਰ ਉਹਨਾਂ ਸੋਚਿਆ ਕਿ ਪਾਇਲਟ ਨੇ ਜਹਾਜ਼ ਤੋਂ ਆਪਣਾ ਕੰਟਰੋਲ ਨਹੀਂ ਗਵਾਇਆ। ਇਸ ਦੌਰਾਨ ਰਾਬਰਟ ਅਤੇ ਮੀਮ ਇੱਕ ਵੱਖਰੀ ਕਿਸਮ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਸਨ। ਉਹਨਾਂ ਦੇ ਆਕਸੀਜਨ ਮਾਸਕ ਹੇਠਾਂ ਆ ਗਏ ਸਨ ਅਤੇ ਖੁਸ਼ਕਿਸਮਤੀ ਨਾਲ ਉਹਨਾਂ ਵਿੱਚ ਆਕਸੀਜਨ ਆ ਰਹੀ ਸੀ। ਪਹਿਲਾਂ ਹਵਾ ਇੰਨੀ ਤੇਜ਼ ਸੀ ਕਿ ਉਹ ਆਪਸ ਵਿੱਚ ਗੱਲਬਾਤ ਵੀ ਨਹੀਂ ਕਰ ਸਕਦੇ ਸਨ। ਇਸ ਲਈ ਉਹ ਦੋਵੇਂ ਕਾਕਪਿਟ ਵਿੱਚ ਇਸ਼ਾਰਿਆਂ ਨਾਲ ਗੱਲਬਾਤ ਕਰ ਰਹੇ ਸਨ। ਕੈਪਟਨ ਰਾਬਰਟ ਨੇ ਜਹਾਜ਼ ਦੀ ਕਮਾਨ ਸੰਭਾਲ ਲਈ, ਜਦਕਿ ਮੀਮ ਨੇ ਕੰਟਰੋਲ ਰੂਮ ਨਾਲ ਗੱਲਬਾਤ ਅਤੇ ਹੋਰ ਕੰਮ ਸੰਭਾਲ ਲਏ। ਹੋਨੋਲੁਲੂ ਹਵਾਈ ਅੱਡੇ ਨੂੰ ਇੱਕ ਐਮਰਜੈਂਸੀ ਸੰਕੇਤ ਭੇਜਿਆ ਗਿਆ, ਪਰ ਸੁਨੇਹਾ ਉਹਨਾਂ ਤੱਕ ਨਹੀਂ ਪਹੁੰਚਿਆ। ਦੋਵਾਂ ਨੇ ਮਾਊਈ ਹਵਾਈ ਅੱਡੇ 'ਤੇ ਉਤਰਨ ਦਾ ਫੈਸਲਾ ਕੀਤਾ ਅਤੇ ਲੈਂਡਿੰਗ ਦੀ ਇਜਾਜ਼ਤ ਮੰਗਣ ਲਈ ਦੁਪਹਿਰ 1:48 ਤੇ ਹਵਾਈ ਆਵਾਜਾਈ ਕੰਟਰੋਲਰਾਂ ਨਾਲ ਸੰਪਰਕ ਕੀਤਾ। ਜਿਵੇਂ-ਜਿਵੇਂ ਉਚਾਈ ਅਤੇ ਗਤੀ ਘਟਦੀ ਗਈ, ਹੁਣ ਰਾਬਰਟ ਅਤੇ ਮੀਮ ਇੱਕ ਦੂਜੇ ਨਾਲ ਆਸਾਨੀ ਨਾਲ ਗੱਲਬਾਤ ਕਰ ਸਕਦੇ ਸਨ ਅਤੇ ਬਿਹਤਰ ਤਾਲਮੇਲ ਬਣਾਉਣ ਦੇ ਯੋਗ ਸਨ। ਹਫੜਾ-ਦਫੜੀ ਅਤੇ ਅਸਪਸ਼ਟ ਗੱਲਬਾਤ ਦੇ ਦੌਰਾਨ ETC ਨੂੰ ਮੁਸ਼ਕਿਲ ਨਾਲ ਇੱਕ ਸੁਨੇਹਾ ਮਿਲਿਆ। ਜਹਾਜ਼ ਨੂੰ ਰਨਵੇ ਨੰਬਰ 2 'ਤੇ ਉਤਰਨ ਦੇ ਨਿਰਦੇਸ਼ ਦਿੱਤੇ ਗਏ। ਫਾਇਰ ਫਾਈਟਰਾਂ ਨੂੰ ਤੁਰੰਤ ਸੰਭਾਵੀ ਆਫਤ ਬਾਰੇ ਸੁਚੇਤ ਕੀਤਾ ਗਿਆ।
ਜਦੋਂ ਯਾਤਰੀਆਂ ਅਤੇ ਚਾਲਕ ਦਲ ਮੈਂਬਰਾਂ ਨਾਲ
ਇੰਟਰਕਾਮ ਜਾਂ ਜਨਤਕ ਘੋਸ਼ ਪ੍ਰਣਾਲੀ ਰਾਹੀਂ ਸੰਪਰਕ ਨਹੀਂ ਕੀਤਾ ਜਾ ਸਕਿਆ, ਤਾਂ ਸਹਿ ਪਾਇਲਟ ਨੇ ਇੱਕ ਵਾਰ ਫਿਰ ETC ਨਾਲ ਸੰਪਰਕ ਕੀਤਾ ਅਤੇ ਜਿੰਨੀ ਸੰਭਵ ਹੋ ਸਕੇ ਸਹਾਇਤਾ ਤਿਆਰ ਰੱਖਣ ਦੇ ਨਿਰਦੇਸ਼ ਦਿੱਤੇ। ਹਵਾਈ ਅੱਡੇ 'ਤੇ ਕੋਈ ਐਂਬੂਲੈਂਸ ਜਾਂ ਡਾਕਟਰੀ ਸਹਾਇਤਾ ਉਪਲਬਧ ਨਹੀਂ ਸੀ, ਇਸ ਲਈ ਇਸ ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ETC ਨੇ
ਕਮਿਊਨਿਟੀ ਸੇਵਾਵਾਂ ਨੂੰ ਤੁਰੰਤ ਪਹੁੰਚਣ ਲਈ ਕਿਹਾ।
ਹੁਣ ਚੁਣੌਤੀ ਇਹ ਸੀ ਕਿ ਤੇਜ਼ ਹਵਾਵਾਂ ਅਤੇ 3000 ਮੀਟਰ ਦੇ ਦੋ ਪਹਾੜਾਂ ਵਿਚਕਾਰ ਜਹਾਜ਼ ਨੂੰ ਰਨਵੇ 'ਤੇ ਉਤਾਰਿਆ ਕਿਵੇਂ ਜਾਵੇ। ਜੇਕਰ ਕੋਈ ਹਾਦਸਾ ਹੁੰਦਾ ਹੈ ਤਾਂ ਹੇਠਾਂ ਸਮੁੰਦਰ ਸੀ, ਜਿਸ ਵਿੱਚ ਜਹਾਜ਼ ਅਤੇ ਯਾਤਰੀ ਡੁੱਬ ਸਕਦੇ ਸਨ।
ਜਿਵੇਂ ਹੀ ਰਨਵੇ ਨਜ਼ਰ ਆਇਆ,
ਪਾਇਲਟ ਨੇ ਜਹਾਜ਼ ਦੇ ਸੱਜੇ ਅਤੇ ਖੱਬੇ ਅਗਲੇ ਪਾਸੇ ਵਾਲੇ ਪਹੀਏ ਖੋਲ੍ਹਣ ਲਈ ਬਟਨ ਦਬਾਇਆ। ਪਾਇਲਟ ਨੇ ਦੇਖਿਆ ਕਿ ਖੱਬਾ ਅਤੇ ਸੱਜਾ ਪਹੀਆ ਤਾਂ ਹੇਠਾਂ ਆ ਗਿਆ ਹੈ, ਪਰ ਅਗਲਾ ਪਹੀਆ ਨਹੀਂ ਖੁੱਲ੍ਹ ਸਕਿਆ। ਆਮ ਤੌਰ 'ਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਜਹਾਜ਼ ETC ਦੇ ਦੁਆਲੇ ਚੱਕਰ ਲਗਾਉਂਦਾ ਹੈ ਅਤੇ ਹੇਠਾਂ ETC operator ਦੇਖਦੇ ਰਹਿੰਦੇ ਨੇ ਅਤੇ ਰਿਪੋਰਟ ਕਰਦੇ ਹਨ ਕਿ ਪਹੀਆ ਖੁੱਲ੍ਹਿਆ ਹੈ ਜਾਂ ਨਹੀਂ। ਪਰ ਇਸ ਉਡਾਨ ਲਈ ਅਜਿਹਾ ਕਰਨਾ ਸੰਭਵ ਨਹੀਂ ਸੀ। ਜੇਕਰ ਜਹਾਜ਼ ਇਹਨਾਂ ਹਾਲਾਤਾਂ ਵਿੱਚ ਲੈਂਡ ਕਰਦਾ ਹੈ ਤਾਂ ਇਸ ਦਾ ਅਗਲਾ ਸਿਰਾ ਜ਼ਮੀਨ ਨਾਲ ਟਕਰਾਉਣ ਕਾਰਨ ਜਹਾਜ਼ ਵਿੱਚ ਅੱਗ ਲੱਗ ਸਕਦੀ ਸੀ। ਪਾਇਲਟ, ਫਲਾਈਟ ਕਰੂ, ਯਾਤਰੀਆਂ, ETC staff, fire ਫਾਈਟਰਾਂ ਅਤੇ ਹਵਾਈ ਅੱਡੇ 'ਤੇ ਮੌਜੂਦ ਲੋਕਾਂ ਦੀਆਂ ਜਾਨਾਂ ਖਤਰੇ ਵਿੱਚ ਸੀ। ਖੁਸ਼ਕਿਸਮਤੀ ਨਾਲ ਹਵਾਈ ਅੱਡੇ 'ਤੇ ਹਵਾ ਸ਼ਾਂਤ ਹੋ ਗਈ ਅਤੇ ਅਗਲਾ ਪਹੀਆ ਖੁੱਲ੍ਹਣ ਦੀ ਕੋਈ ਉਮੀਦ ਨਾ ਹੋਣ ਦੇ ਬਾਵਜੂਦ ਵੀ ਪਹੀਆ ਖੁੱਲ੍ਹ ਗਿਆ। ਆਖਿਰਕਾਰ ਮੀਮ ਅਤੇ ਰਾਬਰਟ ਨੇ ਫਲਾਈਟ ਨੂੰ ਸਫਲਤਾਪੂਰਵਕ ਲੈਂਡ ਕਰਵਾ ਦਿੱਤਾ। ਜਿਵੇਂ ਹੀ ਉਹ ਜਹਾਜ਼ ਤੋਂ ਉਤਰੇ, ETC ਦੇ ਸਟਾਫ ਅਤੇ ਯਾਤਰੀਆਂ ਨੇ ਉਹਨਾਂ ਨੂੰ ਘੇਰ ਲਿਆ ਅਤੇ ਉਹਨਾਂ ਦਾ ਧੰਨਵਾਦ ਕਰਨ ਲੱਗੇ। ਇਸ ਦੌਰਾਨ ਕੁੱਲ 8 ਲੋਕਾਂ ਨੂੰ ਗੰਭੀਰ ਸੱਟਾਂ ਲੱਗੀਆਂ ਅਤੇ 57 ਲੋਕਾਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਦਕਿ 29 ਯਾਤਰੀ ਸੁਰੱਖਿਅਤ ਰਹੇ।